ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਸਤਨਾਮ ਸਿੰਘ ਜਲਵਾਹਾ ਨਵਾਂ ਸ਼ਹਿਰ ਤੋਂ। ਅ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਟਾਈਮ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਆ ਔਰ ਇਹ ਪਿੰਡ ਬੁਰਜ ਟਹਿਲਦਾਸ ਆ ਔਰ ਲਗਾਤਾਰ ਤਲਵੰਡੀ ਸੀਬੂ, ਮਿਰਜ਼ਾਪੁਰ, ਉਸ ਤੋਂ ਬਾਅਦ ਮਢਾਲਾ, ਤਾਜੋਵਾਲ, ਧੈਂਗੜਪੁਰ, ਅ, ਅ, ਤਾਜੋਵਾਲ ਮੰਡ, ਜਿੰਨੇ ਵੀ ਜਿੰਨੀਆਂ ਵੀ ਇਹ ਲੋਕੇਸ਼ਨਾਂ ਨੇ ਅਲੱਗ-ਅਲੱਗ, ਇਹ ਤਕਰੀਬਨ ਛੇ ਕ੍ਰਿਟੀਕਲ ਲੋਕੇਸ਼ਨਾਂ ਜਿਹੜੀਆਂ ਸਾਡੇ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਬਣੀਆਂ ਹੋਈਆਂ ਨੇ। ਲਗਾਤਾਰ ਵੱਡੇ ਪੱਧਰ ਤੇ ਸਾਡੇ ਇਲਾਕੇ ਦੀਆਂ ਸੰਗਤਾਂ ਵੱਲੋਂ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ, ਉਹਦੇ ਲਈ ਸਿਰ ਝੁਕਾ ਕੇ ਅਸੀਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਦੂਰੋਂ ਦੂਰੋਂ ਸੰਗਤਾਂ, ਅ, ਜਿੱਦਾਂ ਹੀ ਮੈਸੇਜ ਲੱਗਦਾ ਨਾਲੇ ਹੀ ਸਾਰੇ ਭਰਾ ਸਾਡੇ ਜਿਹੜੇ ਇੱਥੇ ਅ, ਸਮਰਪਿਤ ਹੋ ਕੇ ਜਿਹੜਾ ਸੇਵਾ ਕਰ ਰਹੇ ਨੇ, ਤੋਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਦਿਲੋਂ ਅ, ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਨਾਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਅ, ਪੁਖਤਾ ਪ੍ਰਬੰਧ ਕਰਕੇ ਜਿੱਥੇ ਜਾਲਾਂ ਦਾ ਪ੍ਰਬੰਧ, ਹੁਣ ਇੱਥੇ ਜਿਹੜੇ ਮਿਲਟਰੀ ਦੇ ਜਵਾਨ, ਮਾਨਯੋਗ ਡੀਸੀ ਸਾਹਿਬ ਹੁਣੇ ਆ ਕੇ ਗਏ ਨੇ, ਜਿਹੜੇ ਮਿ- ਮਿਲਟਰੀ ਦੇ ਜਵਾਨ ਉਹਨਾਂ ਨੂੰ ਇੱਥੇ ਤਾਇਨਾਤ ਕਰ ਦਿੱਤਾ ਗਿਆ। ਮਿਲਟਰੀ ਦੀ ਇੱਕ ਟੁਕੜੀ ਜਿਹੜੀ ਆ ਹੁਣ ਇਸ ਬੰਨ੍ਹ ਦੀ ਇੱਥੇ ਇਸ ਪੁਆਇੰਟ ਦੀ ਬੁਰਜ ਟਹਿਲਦਾਸ ਦੀ ਰੱਖਿਆ ਕਰਨ ਦੇ ਲਈ ਜਿਹੜੀ ਉਹ ਐਲੋਕੇਟ ਕਰ ਦਿੱਤੀ ਗਈ ਆ। ਸੋ ਅ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਦੇਖੋ ਅ, ਜਿਹੜਾ ਇਹ ਪਾਣੀ ਦੇ ਅੱਗੇ, ਖਵਾਜੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਅ, ਚੰਗੇ ਪ੍ਰਬੰਧ ਕਰਕੇ, ਸਭ ਤੋਂ ਵੱਡੀ ਗੱਲ ਕਿ ਲੋਕਾਂ ਦੀ ਵੱਡੀ ਸੇਵਾ ਕਰਕੇ ਹੁਣ ਤੱਕ ਆਪਣਾ ਜ਼ਿਲ੍ਹਾ ਜਿਹੜਾ ਸੁਰੱਖਿਅਤ ਆ। ਸੋ ਮਾਲਕ ਅੱਗੇ ਅਰਦਾਸ ਕਰਦੇ ਆ ਕਿ ਇਹ ਸੁਰੱਖਿਅਤ ਰਵੇ ਔਰ ਜਿਹੜਾ ਆਉਣ ਵਾਲੇ ਦਸ ਪੰਦਰਾਂ ਦਿਨ ਨੇ, ਸੋ ਇਦਾਂ ਹੀ ਇਲਾਕੇ ਦੀਆਂ ਸੰਗਤਾਂ ਲਗਾਤਾਰ ਪ੍ਰਸ਼ਾਸਨ ਨਾਲ ਜੁੜ ਕੇ ਇਹ ਪੂਰੇ ਬੰਨ੍ਹ ਦੀ ਆਪਾਂ ਨੂੰ ਪੂਰਾ ਜ਼ਿ- ਜ਼ਿਲ੍ਹਾ ਜਿੰਨਾ ਆਪਣਾ ਅ, ਤਕਰੀਬਨ ਪੰਜਾਹ ਤੋਂ ਸੱਠ ਕਿਲੋਮੀਟਰ ਦਾ ਏਰੀਆ ਜਿਹੜਾ, ਉਹਦੀ ਆਪਾਂ ਨੂੰ ਪੂਰੀ ਨਿਗਰਾਨੀ ਕਰਨੀ ਪਊਗੀ ਅ, ਤਾਂ ਕਿ ਆਪਾਂ ਜਿਹੜਾ ਅ, ਇਹ ਇਸ ਔਖੇ ਸਮੇਂ ਦੇ ਵਿੱਚੋਂ ਆਪਣੇ ਲੋਕਾਂ ਨੂੰ ਬਚਾ ਸਕੀਏ।
ਜਲਵਾਹਾ ਸਾਹਿਬ, ਰਾਤ ਦਾ ਆਪਾਂ ਦੇਖਦੇ ਹਾਂ ਥੋੜਾ ਨੌਜਵਾਨਾਂ ਦੇ ਵਿੱਚ ਰੋਸ ਵੀ ਹੈ ਕਿ ਪ੍ਰਸ਼ਾਸਨ ਨੂੰ ਇੱਧਰ ਗੌਰ ਨਹੀਂ ਕੀਤਾ ਗਿਆ, ਥੋੜਾ ਜਿਹਾ ਉਹਨਾਂ ਤੇ ਰੋਸ ਹੈ ਵੀ ਪਾਰਟੀ ਵੱਲੋਂ ਇਹਨਾਂ ਦੀ ਕੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਹੈਲਪ ਕੀਤੀ ਜਾਵੇ?
ਜੀ। ਮੈਂ ਤੁਹਾਨੂੰ ਦੱਸਦਾ, ਰੋਸ ਇਸ ਗੱਲ ਦਾ ਸੀ ਕਿ ਕਰੇਟ ਨਹੀਂ ਆ ਰਹੇ। ਮੈਂ ਰਾਤੀ ਅ, ਸਾਰੇ ਭਰਾਵਾਂ ਨੂੰ ਬੇਨਤੀ ਵੀ ਕੀਤੀ ਸੀ ਅ, ਔਰ ਸਭ ਤੋਂ ਮੇਨ ਪ੍ਰੋਬਲਮ ਇਹ ਆ ਕਿ ਇਹ ਜਿਹੜਾ ਡਰੇਨੇਜ ਵਿਭਾਗ ਆ, ਉਹਨਾਂ ਕੋਲ ਕਰੇਟ ਬਣਾਉਣ ਵਾਲੇ ਕਾਰੀਗਰ ਹੁੰਦੇ ਆ। ਸੋ ਉਹ ਜਿੰਨੀ ਆਪਣੀ ਲੇਬਰ ਹੈਗੀ ਹੈ, ਕਿਉਂਕਿ ਹੁਣ ਪੂਰੇ ਬੰਨ੍ਹ ਦੇ ਉੱਤੇ ਬਹੁਤ ਸਾਰੇ ਪੁਆਇੰਟ ਨੇ ਜਿੱਥੇ ਆਪਾਂ ਨੂੰ ਬੰਦਿਆਂ ਦੀ ਲੋੜ ਪਈ ਹੋਈ ਹੈ, ਟੀਮਾਂ ਲੱਗੀਆਂ ਹੋਈਆਂ ਆਲਰੇਡੀ। ਰਾਤੀ ਸਾਨੂੰ ਬੰਦੇ ਨਹੀਂ ਮਿਲ ਰਹੇ। ਅਸੀਂ ਸਾਰਿਆਂ ਅੱਗੇ ਬੇਨਤੀ ਕਰ ਰਹੇ ਹਾਂ ਕਿ ਭਾਈ ਅਸੀਂ ਉਹਨਾਂ ਨੂੰ ਦਿਹਾੜੀ ਦੇ ਦਾਂਗੇ, ਡਬਲ ਦਿਹਾੜੀ, ਟ੍ਰਿਪਲ ਦਿਹਾੜੀ ਦੇ ਦਾਂਗੇ, ਜੇ ਕੋਈ ਇਹ ਬਣਾਉਣਾ ਜਾਣਦਾ ਆ। ਸੋ ਅ, ਰਾਤੀ ਵੀ ਹੁਣ ਕੱਲ ਦੁਪਹਿਰੇ ਫਿਰ ਆਰਡਰ ਕੀਤੇ ਹਿਮਾਚਲ ਤੋਂ।
ਇਹ ਜਿਹੜੇ ਕਰੇਟਾਂ ਦੀ ਕਮੀ ਸੀਗੀ, ਇਹ ਟੋਟਲੀ ਕਰੇਟ ਜਿਹੜੇ ਨੇ ਉਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਵੀ ਮੰਗਾਏ ਗਏ ਨੇ ਜਿੱਥੇ ਜਿੱਥੇ ਸ਼ਾਰਟੇਜ ਸੀਗੀ ਪੁਆਇੰਟਾਂ ਦੇ ਉੱਤੇ। ਔਰ ਕੱਲ ਹਿਮਾਚਲ ਦੇ ਅ, ਜਿਹੜਾ ਆਰਡਰ ਲਾ ਕੇ ਵਿਸ਼ੇਸ਼ ਤੌਰ ਤੇ ਅ, ਸਾਡੇ ਐਸਡੀਓ ਸਾਹਿਲ ਪਠਾਨੀਆ ਜੀ ਦੀ ਅ, ਇੱਥੇ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਲੋਕਾਂ ਦੀ ਅ, ਤਕਲੀਫ ਨੂੰ ਸਮਝਦਿਆਂ ਹੋਇਆਂ ਵੱਡੇ ਪੱਧਰ ਤੇ ਜਿਹੜੇ ਕਰੇਟ ਆ ਉਹ ਕੱਲ ਹਿਮਾਚਲ ਤੋਂ ਮੰਗਵਾ ਕੇ ਅ, ਇੱਥੇ ਪ੍ਰੋਵਾਈਡ ਕਰਾਏ ਨੇ। ਸੋ ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਇਦਾਂ ਦੀ ਕੋਈ ਗੱਲ ਨਹੀਂ।
ਸਾਹਿਬ, ਪਹਿਲੇ ਦਿਨ ਤੋਂ ਹੀ ਤੁਸੀਂ ਸੇਵਾਵਾਂ ਆਪਣੀਆਂ ਨਿਭਾ ਰਹੇ ਹੋ।
ਜੀ।
ਕਿਸ ਤਰ੍ਹਾਂ ਦੀ ਸਥਿਤੀ ਚੋਂ ਗੁਜ਼ਰਨਾ ਪਿਆ? ਕਿਉਂਕਿ ਪੂਰਾ ਹਫਤਾ ਬਹੁਤ ਵੱਡੀ ਇੱਕ ਮੁਸੀਬਤ ਆਈ ਹੈ।
ਜੀ, ਜੀ।
ਰਾਤ ਦਿਨ ਸੇਵਾ ਨਿਭਾਈ ਆ, ਹਾਲਾਤ ਕਿਸ ਤਰ੍ਹਾਂ ਦੇ ਗੁਜ਼ਰੇ ਆ?
ਦੇਖੋ, ਅ, ਤਕਰੀਬਨ ਪਿਛਲੇ ਮੈਂ ਜਿੱਦਣ ਇੱਕ ਹਫ਼ਤੇ ਤੋਂ ਤਕਰੀਬਨ ਬੰਨ ਤੇ ਹੀ ਆ ਅ, ਔਰ ਅਸੀਂ ਚੰਗੀ ਤਰ੍ਹਾਂ ਪੂਰੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਸਾਰਾ ਇਲਾਕਾ ਜਿੰਨਾ ਅ, ਖਾਸ ਕਰ ਬੇਟ ਦਾ ਇਲਾਕਾ, ਅ, ਸਾਡੇ ਲੋਕ ਚੰਗੀ ਤਰ੍ਹਾਂ ਸੁੱਤੇ ਨਹੀਂ ਹੈਗੇ। ਸੋ ਇਹ ਲੋਕਾਂ ਦੇ ਹੁਣ ਤੱਕ ਜੱਦੋ-ਜਹਿਦ ਸਦਕਾ ਹੀ ਜਿਹੜਾ ਆਪਾਂ ਆਪਣੇ ਜ਼ਿਲ੍ਹੇ ਨੂੰ ਬਚਾਇਆ ਹੋਇਆ। ਮਾਨਯੋਗ ਡੀਸੀ ਸਾਹਿਬ, ਸਾਡਾ ਸਮੁੱਚਾ ਪ੍ਰਸ਼ਾਸਨ ਜਿੱਥੇ ਉਹ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਜੀ। ਉਹਦੀ ਬਦੌਲਤ ਹੀ ਆਪਾਂ ਬਚੇ ਹੋਏ ਹਾਂ।
ਨੌਜਵਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਰੋਲ ਨਿਭਾਇਆ, ਉਹਦੇ ਅੱਗੇ ਸਿਰ ਝੁਕਦਾ, ਉਹਦੇ ਤੁਹਾਡੀ ਸੇਵਾ ਨੂੰ ਸਲਾਮ ਆ। ਸੋ ਇਸੇ ਤਰ੍ਹਾਂ ਅਗਲੇ ਆਉਣ ਵਾਲੇ ਜਿਹੜੇ ਦਸ ਪੰਦਰਾਂ ਦਿਨ ਕ੍ਰਿਟੀਕਲ ਹੈਗੇ ਨੇ, ਅ, ਜਦੋਂ ਤੱਕ ਇਹ ਪੂਰਾ ਨਾਰਮਲ ਨਹੀਂ ਹੋ ਜਾਂਦਾ ਹੋ ਜਾਂਦਾ ਉਦੋਂ ਤੱਕ ਪੂਰੀ ਜਿਹੜੀ ਭਾਖੜੇ ਦੀ ਆਪਣੇ ਬੰਨ੍ਹ ਦੀ ਜਿਹੜਾ ਜ਼ਿਲ੍ਹੇ ਚੋਂ ਲੰਘਦਾ, ਉਹਦੀ ਪੂਰੀ ਪਹਿਰੇਦਾਰੀ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।